ਨਮਸਕਾਰ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਵੀ ਆਪਾਂ ਦੇਖਦੇ ਹਾਂ ਅਕਸਰ ਆਪਣੀਆਂ ਇਹ ਗੱਲ ਹੈ ਜਿਹੜੀ ਮੇਨ ਆਪਾਂ ਮੱਝਾਂ ਦੇ ਵਿਸ਼ੇ ਤੇ ਕਰਾਂਗੇ ਜਾਂ ਆਪਣੀ ਦੇਸੀ ਨਸਲ ਦੀਆਂ ਗਾਵਾਂ ਨੇ ਜਿਹੜੀਆਂ ਉਹਨਾਂ ਦੇ ਕਰਾਂਗੇ। ਉਹ ਤਾਜ਼ਾ ਸੂਆ ਪਸ਼ੂ ਆਪਾਂ ਦੇਖਦੇ ਹਾਂ ਵੀ ਅਕਸਰ ਆਪਾਂ ਨੂੰ ਦੁੱਧ ਆ ਜਿਹੜਾ ਦੇਣਾ ਬੰਦ ਕਰ ਦਿੰਦਾ ਹੈ ਜਾਂ ਦੁੱਧ ਆ ਉਹ ਅੱਧਾ ਦਿੰਦਾ ਹੈ। ਜੇ ਆਪਾਂ ਨੂੰ ਅੱਧਾ ਦੁੱਧ ਵੀ ਦਿੰਦਾ ਤਾਂ ਉਹ ਇਹ ਨਹੀਂ ਹੈਗਾ ਵੀ ਟਾਈਮ ਟੂ ਟਾਈਮ ਬੜੇ ਆਰਾਮ ਨਾਲ ਦੁੱਧ ਆ ਜਿਹੜਾ ਉਹ ਆਪਾਂ ਨੂੰ ਦੇ ਦੇ। ਕਦੇ ਤਾਂ ਉਹ ਹਿਲਚਲ ਕਰਦਾ ਹੈਗਾ, ਕਦੇ ਲਾ ਲਓ ਵੀ ਆਪਾਂ ਦੇਖਦੇ ਹਾਂ ਬਾਲਟੀ ਹੈ ਜਿਹੜੀ ਉਹਦੇ ਲੱਤਾਂ ਮਾਰਦਾ ਜਾਂ ਆਪਾਂ ਨੂੰ ਮਤਲਬ ਵੀ ਦੁੱਧ ਚੋਣ ਵੇਲੇ ਪਰੇਸ਼ਾਨੀ ਹੈ ਜਿਹੜੀ ਬਹੁਤ ਜ਼ਿਆਦਾ ਕ੍ਰੀਏਟ ਹੋ ਜਾਂਦੀ ਹੈਗੀ। ਤਾਂ ਦੋਸਤੋ ਇਹ ਕਾਰਨ ਕੀ ਹੈ ਇਹਦੇ ਵਿੱਚ ਮੇਨ ਆਪਾਂ ਦੇਖੀਏ ਵੀ ਆਪਣੇ ਪਸ਼ੂ ਨੂੰ ਕੀ ਪ੍ਰੋਬਲਮ ਹੋ ਜਾਂਦੀ ਹੈਗੀ, ਵੀ ਆਪਾਂ ਇੱਕ ਤਾਂ ਉਹਦੇ ਬਾਰੇ ਗੱਲ ਕਰਾਂਗੇ ਕੀ ਪ੍ਰੋਬਲਮ ਹੋ ਜਾਂਦੀ ਹੈ, ਦੂਜਾ ਉਹਦੇ ਬਾਰੇ ਆਪਾਂ ਉਹਦਾ ਕੀ ਹੱਲ ਕਰ ਸਕਦੇ ਹਾਂ, ਕਿਸ ਤਰ੍ਹਾਂ ਆਪਾਂ ਆਪਣੇ ਪਸ਼ੂ ਤੋਂ ਜਿਹੜਾ ਵਧੀਆ ਤੇ ਪੀਕ ਲੈਵਲ ਤੱਕ ਦੁੱਧ ਆ ਜਿਹੜਾ ਆਪਾਂ ਆਪਣੇ ਪਸ਼ੂਆਂ ਨੂੰ ਕਿਸ ਤਰ੍ਹਾਂ ਦਾ ਟ੍ਰੀਟਮੈਂਟ ਦੇ ਕੇ ਆਪਾਂ ਆਪਣੇ ਪਸ਼ੂਆਂ ਦਾ ਦੁੱਧ ਆ ਜਿਹੜਾ ਪੂਰਾ ਲੈ ਸਕਦੇ ਹਾਂ। ਤੇ ਦੋਸਤੋ ਆਓ ਆਪਾਂ ਸ਼ੁਰੂ ਕਰਦੇ ਹਾਂ ਗੱਲ ਨੂੰ। ਜੇ ਆਪਾਂ ਦੇਖੀਏ ਆਪਣਾ ਪਸ਼ੂ ਹੈ ਜਿਹੜਾ ਤਾਜ਼ਾ ਸੂ ਗਿਆ, ਵੀ ਆਪਾਂ ਦੇਖਣਾ ਵੀ ਆਪਣੇ ਪਸ਼ੂ ਦੀ ਜੇਰ ਹੈ ਜਿਹੜੀ ਉਹ ਸਹੀ ਪੈ ਗਈ, ਵੀ ਟਾਈਮ ਟੂ ਟਾਈਮ ਜਿਹੜਾ ਆਪਣਾ ਪਸ਼ੂ ਦਾ ਜਿਹੜਾ ਆਪਾਂ ਨੇ ਚਵਾਈ ਕਰਨੀ ਹੈ ਉਹ ਸਮਾਂ ਆਪਾਂ ਟਾਈਮ ਟੂ ਟਾਈਮ ਰੱਖਿਆ ਹੈਗਾ, ਜਾਂ ਇਹ ਨਹੀਂ ਹੈਗਾ ਵੀ ਆਪਾਂ ਇੱਕਦਮ ਦੁੱਧ ਦਾ ਜਿਹੜਾ ਬੋਲਾ ਆਪਾਂ ਜਿਵੇਂ ਬੋਲਾ ਕਹਿੰਦੇ ਵੀ ਸਾਰਾ ਤਾਂ ਨਹੀਂ ਕੱਢਤਾ। ਸਾਰਾ ਬੋਲਾ ਕੱਢਣ ਨਾਲ ਕੀ ਹੈ ਆਪਣੇ ਪਸ਼ੂ ਦਾ ਜਿਵੇਂ ਕੈਲਸ਼ੀਅਮ ਵਗੈਰਾ ਕਈ ਵਾਰ ਡਾਊਨ ਹੋ ਜਾਂਦਾ ਹੈਗਾ। ਉਸ ਤੋਂ ਬਾਅਦ ਆਪਾਂ ਪਸ਼ੂ ਦਾ ਟ੍ਰੀਟਮੈਂਟ ਕਰਾਉਣ ਤਾਂ ਇਹਦੇ ਨਾਲ ਕੀ ਹੈ ਆਪਣੇ ਪਸ਼ੂ ਦੇ ਮਤਲਬ ਬਾਡੀ ਦੇ ਵਿੱਚ ਜਿਹੜੀ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈਗੀ, ਜਿਹਦੇ ਕਾਰਨ ਆਪਣੇ ਪਸ਼ੂ ਹੈ ਜਿਹੜਾ ਉਹਦੇ ਅੰਦਰ ਚਿੜਚਿੜਾਪਣ ਆ ਜਾਂਦਾ ਹੈਗਾ, ਕਿਉਂਕਿ ਉਹ ਘਬਰਾ ਜਾਂਦਾ ਹੈਗਾ ਡਾਕਟਰੀ ਟ੍ਰੀਟਮੈਂਟ ਦੇ ਕਾਰਨ। ਜਦੋਂ ਆਪਣੇ ਪਸ਼ੂ ਆਪਣਾ ਡਾਕਟਰ ਆਉਣ ਦੇ ਨਾਲ ਘਬਰਾ ਗਿਆ, ਉਸ ਤੋਂ ਬਾਅਦ ਆਪਣੇ ਚੰਗੀ ਤਰ੍ਹਾਂ ਉਹਨੇ ਦੁੱਧ ਬਿਲਕੁਲ ਵੀ ਨਹੀਂ ਦੇਣਾ। ਦੋਸਤੋ ਆਪਾਂ ਨੇ ਕੀ ਕਰਨਾ ਹੈਗਾ ਦੇਸੀ ਮਤਲਬ ਵੀ ਪਹਿਲੀ ਗੱਲ ਤਾਂ ਆਪਣੇ ਜੇ ਪਸ਼ੂ ਤੇ ਜੇਰ ਅੜਕ ਵੀ ਗਈ ਤਾਂ ਆਪਣੇ ਜੇਰ ਹੱਥ ਨਾਲ ਕਦੇ ਵੀ ਡਾਕਟਰ ਤੋਂ ਕਢਵਾਉਣੀ ਨਹੀਂ। ਆਪਾਂ ਨੇ ਉਹਨੂੰ ਜਿਵੇਂ ਆਪਾਂ ਦੇਖਦੇ ਮਾਰਕੀਟਾਂ ਦੇ ਵਿੱਚ ਐਗਜ਼ਾ ਪਾਰ ਆਉਂਦਾ ਆਪਣਾ ਆਯੁਰਵੈਦਿਕ ਹੈਗਾ, ਉਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਆਪਾਂ ਆਪਣੇ ਪਸ਼ੂ ਨੂੰ ਵਧੀਆ ਮਤਲਬ ਵੀ ਅੱਧਾ ਲੀਟਰ ਰੂਟੀਨ ਦੇ ਵਿੱਚ ਦੇ ਕੇ ਵੀ ਜਾਂ ਸੌ ਸੌ ਗ੍ਰਾਮ ਦੇ ਕੇ ਆਪਾਂ ਆਪਣੇ ਪਸ਼ੂ ਤੋਂ ਜੇਰ ਹੈ ਜੇ ਨਹੀਂ ਵੀ ਪਈ ਤਾਂ ਉਹ ਜੇਰ ਨੂੰ ਕੀ ਹੈ ਗਾਲ ਕੇ ਹੌਲੀ ਹੌਲੀ ਆਪਣੇ ਪਸ਼ੂ ਦੇ ਅੰਦਰੋਂ ਕੱਢ ਦਿੰਦਾ ਹੈਗਾ, ਤੇ ਜਿਹਦੇ ਕਾਰਨ ਆਪਣਾ ਪਸ਼ੂ ਨਾ ਤਾਂ ਡਾਕਟਰ ਤੋਂ ਘਬਰਾਉਂਦਾ, ਨਾ ਹੀ ਉਹ ਕਿਸੇ ਕਾ ਮਤਲਬ ਵੀ ਟੀਕਾ ਲੱਗਣ ਕਾਰਨ ਜਾਂ ਹੋਰ ਜੋ ਵੀ ਕਿਸੇ ਕਾਰਨ ਦੀ ਘਬਰਾਹਟ ਉਹਦੇ ਅੰਦਰ ਆਪਣੇ ਪਸ਼ੂ ਦੇ ਨਹੀਂ ਆਉਂਦੀ। ਤੇ ਦੂਜਾ ਦੋਸਤ ਆਪਾਂ ਦੇਖੀਏ ਵੀ ਜਿਹੜਾ ਆਪਣੇ ਪਸ਼ੂ ਦੇ ਅੰਦਰ ਜੇਰ ਰਹਿ ਜਾਂਦੀ ਹੈ ਜਾਂ ਆਪਾਂ ਆਪਣੇ ਪਸ਼ੂ ਦੀ ਵੈਕਸੀਨੇਸ਼ਨ ਨਹੀਂ ਕਰਦੇ ਜਾਂ ਕੋਈ ਡਿਵਰਮਿੰਗ ਨਹੀਂ ਕਰਦੇ ਟਾਈਮ ਟੂ ਟਾਈਮ, ਤਾਂ ਆਪਣੇ ਪਸ਼ੂ ਨੂੰ ਕੀ ਕ੍ਰੀਏਟ ਹੁੰਦਾ ਹੈ ਆਪਣੇ ਪਸ਼ੂ ਦੇ ਅੰਦਰ ਹੈ ਜਿਹੜਾ ਜਿਵੇਂ ਕਈ ਵਾਰ ਆਪਾਂ ਕੀ ਕਰਦੇ ਹਾਂ ਜਿਵੇਂ ਖਾਣੇ ਦਾਣੇ 'ਚ ਆਪਾਂ ਕਣਕ ਦੇ ਦਿੰਦੇ ਹਾਂ, ਕਣਕ ਦੀ ਲੇਟੀ ਵਗੈਰਾ ਜਾਂ ਦਲੀਆ ਵਗੈਰਾ ਲਾ ਲਓ ਕਹਿ ਦਿੰਦੇ ਆਪਾਂ ਜਿਵੇਂ, ਜਾਂ ਫੀਡ ਹੈ ਜਿਵੇਂ ਭਿਉਂ ਕੇ ਜਾਂ ਗਿੱਲੀ ਕਰਕੇ ਰਿੰਨ ਕੇ ਦੇ ਦਿੰਦੇ ਹਾਂ, ਤਾਂ ਇਹਦੇ ਕਾਰਨ ਕੀ ਹੈ ਦੋਸਤੋ ਆਪਣੇ ਪਸ਼ੂ ਦਾ ਤੇਜ਼ਾਬ ਹੈ ਜਿਹੜਾ ਆਪਾਂ ਦੇਖੀਏ ਵੀ ਤੇਜ਼ਾਬ ਹੈ ਉਹ ਬਣਨ ਲੱਗ ਜਾਂਦਾ। ਆਪਣਾ ਪਸ਼ੂ ਹੈ ਜਦੋਂ ਤੇਜ਼ਾਬ ਬਣਨ ਲੱਗ ਗਿਆ ਉਹਦੇ ਅੰਦਰ ਚਿੜਚਿੜਾਪਣ ਪੈਦਾ ਹੋ ਗਿਆ ਤਾਂ ਆਪਣੇ ਪਸ਼ੂ ਨੇ ਦੁੱਧ ਹੈ ਜਿਹੜਾ ਆਪਾਂ ਨੂੰ ਬਿਲਕੁਲ ਵੀ ਨਹੀਂ ਦੇਣਾ। ਤਾਂ ਦੋਸਤੋ ਇਸ ਤਰ੍ਹਾਂ ਦੀ ਖੁਰਾਕ ਹੈ ਜਿਹੜੀ ਆਪਾਂ ਉਹਨੂੰ ਦੇਣ ਤੋਂ ਵੀ ਆਪਾਂ ਨੇ ਪਹਿਲੀ ਗੱਲ ਤਾਂ ਆਪਾਂ ਜਿਹੜਾ ਆਪਣੇ ਪਸ਼ੂ ਨੂੰ ਡਰਾਈ ਮੈਟਰ ਦੇਣਾ ਹੈ, ਉਹਨੂੰ ਸੁੱਕਾ ਖਾਣਾ ਦਾਣਾ ਦੇਣਾ ਹੈ, time to time deworming vaccination ਕਰਨੀ ਹੈ। ਉਸ ਦੇ ਨਾਲ ਨਾਲ ਕੀ ਹੈ ਦੋਸਤੋ ਆਪਾਂ ਮਾਰਕੀਟਾਂ ਦੇ ਵਿੱਚ ਮਤਲਬ ਵੀ ਜਿਵੇਂ ਆਪਾਂ ਹੋਮਿਓਪੈਥਿਕ ਮੈਡੀਸਨ ਆਉਂਦੀਆਂ ਨੇ, ਜਿਵੇਂ ਲਾ ਲਓ ਅਲੱਗ-ਅਲੱਗ ਕੰਪਨੀ ਜਿਵੇਂ ਡਾਕਟਰ ਜੌਨ ਦੀ ਆ ਗਈ, ਲਾ ਲਓ ਹਾਈਵੈਟ ਦੀ ਆ ਗਈਆਂ, ਅਲੱਗ-ਅਲੱਗ ਕੰਪਨੀਆਂ ਦੀਆਂ ਹੋਮਿਓਪੈਥਿਕ ਮੈਡੀਸਨ ਆ ਰਹੀਆਂ ਨੇ, ਉਹ ਆਪਾਂ ਰੂਟੀਨ ਦੇ ਵਿੱਚ ਦੇ ਕੇ ਜਿਹਦੇ ਨਾਲ ਆਪਣੇ ਪਸ਼ੂ ਦੇ ਅੰਦਰ ਕੀ ਹੈ ਆਕਸੀਟੋਸਿਨ ਰਿਲੀਜ਼ ਹੋਣ ਲੱਗ ਜਾਂਦਾ ਹੈਗਾ। ਜਦੋਂ ਦੋਸਤੋ ਆਪਣੇ ਪਸ਼ੂ ਦੇ ਅੰਦਰ ਆਕਸੀਟੋਸਿਨ ਜਿਹੜਾ ਰਿਲੀਜ਼ ਹੋਊਗਾ ਤਾਂ ਆਪਣਾ ਪਸ਼ੂ ਹੈ ਜਿਹੜਾ ਠੰਡਾ ਸੁਸ਼ੀਲ ਖੜ ਜੂਗਾ ਤੇ ਆਪਣਾ ਪਸ਼ੂ ਹੈ ਜਿਹੜਾ ਆਪਾਂ ਨੂੰ ਦੁੱਧ ਦੀ ਮਾਤਰਾ ਜਿਹੜੀ ਉਹ ਪੂਰੀ ਦਊਗਾ ਤੇ ਜਿਹੜਾ ਉਹਦੇ ਅੰਦਰ ਚਿੜਚਿੜਾਪਣ ਹੈ ਉਹ ਵੀ ਹੌਲੀ ਹੌਲੀ ਮਤਲਬ ਵੀ ਟਾਈਮ ਟੂ ਟਾਈਮ ਖਤਮ ਹੁੰਦਾ ਵਗਿਆ ਜਾਊਗਾ। ਤਾਂ ਦੋਸਤੋ ਆਪਾਂ ਇੰਨਾ ਕੁ ਕੰਮ ਕਰਕੇ ਤੇ ਆਪਾਂ ਦੋਸਤੋ ਆਪਣੇ ਪਸ਼ੂ ਤੋਂ ਵਧੀਆ ਦੁੱਧ ਤਾਂ ਲੈ ਲਾਂਗੇ। ਉਸ ਦੇ ਨਾਲ ਨਾਲ ਕੀ ਹੈ ਦੋਸਤੋ, ਜੇ ਇੱਕ ਤਾਂ ਆਪਣਾ ਪਸ਼ੂ ਦੁੱਧ ਠੰਡਾ ਦਊਗਾ, ਦੂਜਾ ਆਪਣੇ ਚਵਾਈ ਦਾ ਟਾਈਮ ਸਹੀ ਰੱਖਾਂਗੇ ਤਾਂ ਆਪਣਾ ਦੁੱਧ ਆ ਜਿਹੜਾ ਪਸ਼ੂ ਆਟੇ ਦੇ ਵਿੱਚ ਪੂਰਾ ਲੈ ਆਉਂਦਾ ਕਿ ਉਹਨੇ ਦੁੱਧ ਵੀ ਪੂਰਾ ਕੱਢਣਾ ਹੈਗਾ। ਤੇ ਦੋਸਤੋ ਆਪਾਂ ਦੁੱਧ ਪੂਰਾ ਲੈ ਲਾਂਗੇ, ਨਾਲ ਨਾਲ ਆਪਾਂ ਇਹਦੇ ਵਿੱਚ ਕੀ ਦੇਖਣਾ ਹੈਗਾ ਵੀ ਆਪਾਂ ਇਹਦਾ ਜੇ ਆਪਾਂ ਦੇਖੀਏ ਕਈ ਵਾਰ ਕੋਈ ਕਿਸਾਨ ਵੀਰ ਕਹਿ ਦਿੰਦੇ ਵੀ ਇਹਦਾ ਕੋਈ ਨੁਕਸਾਨ ਤਾਂ ਨਹੀਂ, ਹੋਮਿਓਪੈਥਿਕ ਮੈਡੀਸਨ ਦਾ ਕਿਸਾਨ ਵੀਰੋ ਕੋਈ ਵੀ ਨੁਕਸਾਨ ਨਹੀਂ ਹੈਗਾ। ਇਹ ਆਪਾਂ ਨੇ ਦੇਣੀ ਕਿਵੇਂ ਹੈਗੀ, ਆਪਣੇ ਪਸ਼ੂ ਨੂੰ ਸਵੇਰੇ ਸ਼ਾਮ ਆਪਾਂ ਨੇ ਦੇ ਸਕਦੇ ਹੈਗੇ, ਜਿਵੇਂ ਆਪਾਂ ਧਾਰ ਟਾਉਣ ਤੋਂ ਪੰਦਰਾਂ ਤੋਂ ਵੀਹ ਮਿੰਟ ਪਹਿਲਾਂ ਜਿਹੜੀ ਆਪਾਂ ਦੇ ਸਕਦੇ ਹਾਂ। ਮੈਡੀਸਨ ਡਾਕਟਰ ਜੌਨ ਦੀ ਆਉਂਦੀ ਹੈ ਜਿਹੜੀ ਆਪਾਂ ਉਹਨੂੰ ਕਹਿ ਸਕਦੇ ਹਾਂ ਰਿਲੈਕਸ ਮੂਡ ਵੀ ਆਉਂਦੀ ਹੈ ਇੱਕ ਡਾਕਟਰ ਮੈਡੀ ਦੀ, ਤੇ ਆਪਣਾ ਜੇ ਆਪਾਂ ਦੇਖੀਏ ਡਾਕਟਰ ਜੌਨ ਦੀ ਆਉਂਦੀ ਹੈ ਜਿਹੜੀ ਲੈਕਟੋ ਮੂਡ ਆਉਂਦੀ ਹੈਗੀ। ਤੇ ਜੇ ਆਪਾਂ ਨੇ ਲਾ ਲਓ ਵੀ ਹਾਈ ਵੇਟ ਦੀ ਦੇਣੀ ਹੈ ਤਾਂ ਆਪਾਂ ਇਹਦੇ ਵਿੱਚ ਦੇਖਦੇ ਹਾਂ ਵੀ ਕਈ ਵਾਰ ਇੱਕ ਥਣ ਚੋਂ ਘੱਟ ਦੁੱਧ ਆ ਰਿਹਾ ਤਾਂ ਆਪਾਂ ਉਹਦੇ ਵਿੱਚ ਕੀ ਹੈ ਫਿਬਰੋ ਕਿਉਰ ਦੇ ਸਕਦੇ ਹਾਂ। ਜੇ ਚਾਰੇ ਥਣਾਂ ਚੋਂ ਦੁੱਧ ਘੱਟ ਆ ਰਿਹਾ, ਲੇਵਾ ਆਕੜਿਆ ਹੋਇਆ ਪੱਥਰ ਵਰਗਾ ਹੋ ਗਿਆ, ਤਾਂ ਆਪਾਂ ਉਹਦੇ ਵਿੱਚ ਆਪਾਂ ਨੇ ਮਾਸਟਾ ਕਿਉਰ ਹੈ ਜਿਹੜਾ ਆਪਾਂ ਆਪਣੇ ਪਸ਼ੂਆਂ ਨੂੰ ਦੇ ਸਕਦੇ ਹਾਂ। ਦੇਣੀ ਕਿਵੇਂ ਦੋਸਤੋ, ਇਹ ਆਪਾਂ ਰੂਟੀਨ ਦੇ ਵਿੱਚ ਵੀਹ ਤੋਂ ਪੱਚੀ ਬੂੰਦਾਂ ਨੇ ਜਿਹੜੀਆਂ ਸਾਰੀਆਂ ਮੈਡੀਸਨਾਂ ਦੀਆਂ ਆਪਾਂ ਰੋਟੀ ਦੇ ਪਾ ਕੇ ਚਵਾਈ ਦਾ ਟਾਈਮ ਤੋਂ ਪੰਦਰਾਂ ਤੋਂ ਵੀਹ ਮਿੰਟ ਪਹਿਲਾਂ ਦੇਣੀਆਂ ਨੇ। ਇਹਦੇ ਨਾਲ ਆਪਣੇ ਪਸ਼ੂ ਦੇ ਅੰਦਰ ਜਿਹੜਾ ਆਕਸੀਟੋਸਿਨ ਰਿਲੀਜ਼ ਹੋ ਜਾਂਦਾ ਹੈ, ਜਿਸ ਕਾਰਨ ਆਪਣਾ ਪਸ਼ੂ ਹੈ ਜਿਹੜਾ ਦੁੱਧ ਵਧੀਆ ਤੇ ਪੂਰਾ ਦੁੱਧ ਕੱਢਦਾ ਹੈਗਾ। ਦੋਸਤੋ ਜੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।